Punjab ਸਰਕਾਰ ਦੇ ਵੱਲੋਂ ਕੱਲ ਆਪਣਾ ਬਜਟ ਪੇਸ਼ ਕੀਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਜੇਕਰ ਸੰਗਰੂਰ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਲੋਕ ਇਸ ਬਜਟ ਤੋਂ ਕੀ ਉਮੀਦਾਂ ਰੱਖਦੇ ਨੇ, ਕੀ ਇਸ ਬਜਟ ਦੇ ਵਿੱਚ ਹੋਣਾ ਚਾਹੀਦਾ, ਉਹ ਗੱਲ ਕਰਦੇ ਹਾਂ ਸੰਗਰੂਰ ਦੇ ਲੋਕਾਂ, ਸੰਗਰੂਰ ਦੇ ਵਪਾਰੀਆਂ ਦੇ ਨਾਲ।
ਅਮਨਦੀਪ ਅਮਨ ਕੋਹਲੀ ਜੀ।
ਕੋਹਲੀ ਸਾਹਿਬ, ਕੱਲ Punjab ਸਰਕਾਰ ਬਜਟ ਪੇਸ਼ ਕਰਨ ਜਾ ਰਹੀ ਹੈ, ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਤੇ ਕੀ ਹੋਣਾ ਚਾਹੀਦਾ?
ਹਾਂਜੀ। ਦੇਖੋ ਜੀ, ਸਾਡੇ ਵੱਲੋਂ ਤਾਂ ਇਹੀ ਹੈ ਕਿ Punjab ਸਰਕਾਰ ਦਾ ਜਿਹੜਾ ਬਜਟ ਹੋਣਾ ਚਾਹੀਦਾ ਉਹ ਲੋਕ ਪੱਖੀ ਹੋਣਾ ਚਾਹੀਦਾ ਹੈ, ਕਿਸਾਨ ਪੱਖੀ ਹੋਣਾ ਚਾਹੀਦਾ ਹੈ, ਵਪਾਰਾਂ ਦੇ ਵਪਾਰੀਆਂ ਦੇ ਪੱਖੀ ਹੋਣਾ ਚਾਹੀਦਾ। ਕਹਿਣ ਦਾ ਮਤਲਬ ਹੈ ਕਿ ਹਰ ਪਾਸੋਂ ਜਿਹੜਾ Punjab ਦਾ ਇਹ ਬਜਟ ਹੋਣ ਆਉਣ ਵਾਲਾ ਬਜਟ ਹੈ ਹੁਣ ਆਇਆ, ਇਹ ਲੋਕਾਂ ਦੇ ਹਿੱਤ ਦਾ ਹੀ ਹੋਣਾ ਚਾਹੀਦਾ ਹੈ। ਕਿਸੇ ਕਿਉਂਕਿ ਜਿਹੜੀ ਇਹ ਸਰਕਾਰ ਹੁਣ ਚੱਲ ਰਹੀ ਹੈ, ਇਹ ਨਾ ਤਾਂ ਇਹ ਵਪਾਰੀਆਂ ਬਾਰੇ ਕੁਝ ਸੋਚ ਰਹੀ ਹੈ, ਨਾ ਹੀ ਕਿਸਾਨਾਂ ਪ੍ਰਤੀ। ਖਾਸ ਕਰ ਕਿਸਾਨਾਂ ਦਾ ਤਾਂ ਬਿਲਕੁਲ ਵੀ ਇਹ ਸਰਕਾਰ ਕਿਸੇ ਪਾਸੋਂ ਵੀ ਸਾਥ ਨਹੀਂ ਦੇ ਰਹੀ। ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਇਹੀ ਕਹਿਣਾ ਚਾਹੂੰਗਾ, Punjab ਸਰਕਾਰ ਨੂੰ ਬੇਨਤੀ ਹੈ ਕਿ ਜੋ ਵੱਧ ਤੋਂ ਵੱਧ ਪੰਜਾਬੀਆਂ ਦਾ ਭਲਾ ਹੋ ਸਕਦਾ ਹੈ ਉਹ ਕਰੋ ਅਤੇ Punjab ਅਤੇ ਪੰਜਾਬੀਅਤ ਦੇ ਨਾਲ ਖੜ੍ਹੋ।
ਕੀ ਨਾਮ ਹੈ ਜੀ?
ਕੁਲਬੀਰ ਸਿੰਘ ਜੀ।
ਕੁਲਵੀਰ ਜੀ, ਕੱਲ Punjab ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ, ਅਹ ਕਿਸ ਤਰ੍ਹਾਂ ਵੇਖਦੇ ਹੋ, ਕੀ ਹੋਣਾ ਚਾਹੀਦਾ ਨਵਾਂ ਬਜਟ ਦੇ ਵਿੱਚ?
ਜਿਹੜਾ ਨਵਾਂ ਬਜਟ ਹੈ ਜੀ, ਇਹ Punjab ਦੇ ਹਿੱਤ 'ਚ ਹੋਣਾ ਚਾਹੀਦਾ, ਕਿਸਾਨਾਂ ਦੇ ਹੱਕ 'ਚ ਹੋਣਾ ਚਾਹੀਦਾ। ਦੇਖੋ, ਜਿਹੜੀਆਂ ਸਿਹਤ ਸੁਵਿਧਾਵਾਂ ਨੇ, ਇਹਨਾਂ ਨੂੰ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਤਾਂ ਪਹਿਲਾਂ ਇਹ ਹੋਣਾ ਚਾਹੀਦਾ। ਇੱਕ ਰਹਿੰਦੀ ਸਟੱਡੀ, ਸਟੱਡੀ ਦੇ ਵਿੱਚ ਵੀ ਬੱਚਿਆਂ ਨੂੰ ਪੜ੍ਹਾਈ ਦਾ ਵਧੀਆ ਹੋਣਾ ਚਾਹੀਦਾ। ਦੇਖੋ, ਗੱਲ ਇਹ ਹੈ ਕਿ ਕਿਸਾਨ ਜੇ ਕਿਸਾਨ ਦਾ ਹੋਊਗਾ ਤਾਂ ਸਾਰੇ ਵਪਾਰੀਆਂ ਦਾ ਵੀ ਆਟੋਮੈਟਿਕਲੀ ਆਪੇ ਹੋ ਜਾਏਗਾ। ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਬਜਟ ਪੇਸ਼ ਕਰਨਾ ਕਿ ਇਹ ਸਰਕਾਰ ਵਪਾਰੀਆਂ ਦਾ ਵੀ ਸੋਚੇ, ਠੀਕ ਹੈ, ਅਤੇ ਮੈਡੀਕਲ ਸੁਵਿਧਾਵਾਂ ਦਾ ਵੀ ਸੋਚੇ। ਅਤੇ ਇਹਦੇ ਵਿੱਚ ਉਮੀਦ ਇਹੀ ਕਰਦੇ ਹਾਂ ਕਿ ਸਰਕਾਰ ਵਧੀਆ ਲੈ ਕੇ ਆਊਗੀ ਕੁਛ ਨਾ ਕੁਛ, ਤਾਂ ਹੋਣਾ ਵੀ ਚਾਹੀਦਾ ਜੀ।
ਕੀ ਨਾਮ ਹੈ ਸਰ?
ਜਤਿੰਦਰਪਾਲ ਸਿੰਘ ਜੀ।
ਜਿੱਦਾਂ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕੱਲ ਬਜਟ ਪੇਸ਼ ਹੋਣਾ Punjab ਸਰਕਾਰ ਦਾ, ਕੀ ਉਮੀਦਾਂ ਰੱਖਦੇ ਹੋ, ਕੀ ਬਜਟ 'ਚ ਹੋਣਾ ਚਾਹੀਦਾ?
ਵਪਾਰੀਆਂ ਦੇ ਹੱਕ 'ਚ ਹੋਣਾ ਚਾਹੀਦਾ ਸਰ, ਵੀ ਵੱਧ ਤੋਂ ਵੱਧ ਆਪ- ਛੋਟੇ ਦੁਕਾਨਦਾਰ ਨੂੰ ਵਰਗ ਨੂੰ ਕਾਫੀ ਕਮਜ਼ੋਰ ਆ, ਉਹਨੂੰ ਉੱਪਰ ਚੱਕਣਾ ਚਾਹੀਦਾ। ਉਹਨੂੰ ਉੱਪਰ ਚੱਕਣ ਨੂੰ ਕੋਸ਼ਿਸ਼ ਕਰਨੀ ਚਾਹੀਦੀ, ਉਹਨੂੰ ਵੱਧ ਤੋਂ ਵੱਧ ਉੱਪਰ ਚੱਕਿਆ ਜਾਵੇ, ਕਿਉਂਕਿ ਬਿਜ਼ਨਸ ਕਾਫੀ ਡਾਊਨ ਜਾ ਰਹੇ ਉਹਨਾਂ ਨੂੰ ਉੱਪਰ ਚੱਕਣ ਲਈ ਆਪਾਂ ਨੂੰ ਛੋਟਾ ਦੁਕਾਨਦਾਰ ਉੱਪਰ ਚੱਕਣਾ ਚਾਹੀਦਾ।
ਕਿਸ ਤਰ੍ਹਾਂ
ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਮਤਲਬ ਉਹਨਾਂ ਦੇ ਬਿਜ਼ਨਸ ਨੂੰ ਵਧਾਉਣ ਲਈ ਕੋਈ ਤਰੀਕੇ ਦਾ ਕਰਨੇ ਚਾਹੀਦੇ ਸਰਕਾਰ ਨੂੰ, ਕੋਈ ਉਹਨਾਂ ਦੇ ਅੱਗੇ ਆਉਣ ਨੂੰ ਕੋਈ ਕਰਨਾ ਚਾਹੀਦਾ ਕੁਛ ਵੀ, ਉਹ ਵੀ ਉਹ ਅੱਗੇ ਕੰਮ ਵਧਾ ਸਕਣ ਆਪਣਾ, ਕੋਈ ਲੋਨ ਦਾ ਕੋਈ ਹੋਰ ਸਿਸਟਮ ਵੀ ਬਿਨਾਂ ਇੰਟਰਸਟ ਤੋਂ ਲੋਨ, ਕੋਈ ਇੱਦਾਂ ਦਾ ਕੋਈ ਛੋਟਾ।
ਕੀ ਨਾਮ ਹੈ ਸਰ?
ਰਾਜ ਨਾਗਪਾਲ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ ਕੱਲ Punjab ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਕੀ ਉਮੀਦਾਂ ਤੇ ਕੀ ਹੋਣਾ ਚਾਹੀਦਾ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੋ ਬਜਟ ਪੇਸ਼ ਹੁੰਦਾ ਬਾਕੀਆਂ ਸਾਰਿਆਂ ਵਾਸਤੇ ਤਾਂ ਪਾ ਦਿੰਦੇ ਨੇ, ਕਿਸਾਨਾਂ ਵਾਸਤੇ ਪਾ ਤਾ ਜਾਂ ਕਿਸੇ ਵਾਸਤੇ ਵੀ, ਹਰ ਇੱਕ ਵਾਸਤੇ ਮੁੱਦਾ ਪਾ ਦਿੰਦੇ ਨੇ, ਲੇਕਿਨ ਛੋਟੇ ਦੁਕਾਨਦਾਰਾਂ ਵਾਸਤੇ ਜਾਂ ਬਿਜ਼ਨਸਮੈਨ ਵਾਸਤੇ ਜਾਂ ਮੀਡੀਓਕਰ ਵਾਸਤੇ ਕੋਈ ਬਜਟ ਇਹੋ ਜਿਹਾ ਬਣਿਆ ਹੀ ਨਹੀਂ ਹੈਗਾ, ਸਕੀਮਾਂ ਨਹੀਂ ਬਣੀਆਂ। ਕੋਈ ਬਿਜਲੀ ਮਾਫ ਕਰ ਦੇਵੇ ਤਾਂ ਵੀ ਉਹਦੇ 'ਚ ਵੀ ਪਾਰਸ਼ੈਲਿਟੀ ਹੁੰਦੀ ਹੈ। ਜਨਰਲ ਕੈਟਾਗਰੀ ਨੂੰ, ਮਿਡਲ ਕਲਾਸ ਨੂੰ ਕੁਛ ਵੀ ਪੋਸੀਬਿਲਿਟੀ ਵਾਲੀ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਹੁਣ ਕਿ ਉਨ ਉਹ ਵੀ ਹੋਣਾ ਚਾਹੀਦਾ ਵੀ ਦੁਕਾਨਦਾਰਾਂ ਦਾ ਵੀ ਸੋਚਿਆ ਜਾਵੇ। ਕੋਈ ਵੀ ਚੀਜ਼ ਆਉਂਦੀ ਹੈ, ਕੁਛ ਮਿਸ ਹੈਪਨਿੰਗ ਵੀ ਹੁੰਦੀ ਹੈ, ਕੁਛ ਵੀ ਚੀਜ਼ਾਂ ਹੁੰਦੀਆਂ ਨੇ, ਤਾਂ ਉਹਦਾ ਇਕੱਲਾ ਇੱਕ ਪਾਸਾ ਨਾ ਦੇਖਿਆ ਜਾਵੇ, ਵੀ ਦੂਜਾ ਪਾਸਾ ਵੀ ਉਹਦਾ ਦੇਖਿਆ ਜਾਵੇ ਅਤੇ ਬਜਟ ਪੇਸ਼ ਹੁੰਦਾ ਤਾਂ ਉਹ ਚੀਜ਼ਾਂ ਨੂੰ ਰੱਖ ਕੇ ਹੀ ਬਣਾਇਆ ਜਾਵੇ ਤਾਂ ਵਧੀਆ ਰਹੇਗਾ। ਐਂ ਨਾ ਹੋਵੇ ਵੀ ਇੱਕ ਪਾਸੇ ਦੇਖ ਲੈਣ, ਦੂਜਾ ਪਾਸਾ ਦੇਖਣ ਨਾ, ਇੱਕ ਨੂੰ ਬੈਨੀਫਿਟ ਦੇ ਦੇਣ, ਇੱਕ ਨੂੰ ਨਾ ਦੇਣ। ਹਰ ਇੱਕ ਪਾਸੇ ਸੋਚਿਆ ਜਾਵੇ।
ਮੋਹਨ ਕਟਿਆਲ।
ਸਰ, ਕੱਲ Punjab ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ, ਕੀ ਉਮੀਦਾਂ ਨੇ ਬਜਟ ਤੇ, ਕੀ ਨਵਾਂ ਹੋਣਾ ਚਾਹੀਦਾ?
ਦੇਖੋ, ਨਵਾਂ ਤਾਂ ਇਹ ਹੈ ਜੀ, ਗੌਰਮੈਂਟ ਨੇ ਜੋ ਕਰਨਾ ਉਹ ਆਪਣੀ ਮਰਜ਼ੀ ਨਾਲ ਕਰੇ, ਪਬਲਿਕ ਦੀ ਸਹੂਲਤ ਵਾਸਤੇ ਕਰੇ ਜੋ ਵੀ ਕਰਨਾ। ਲੇਕਿਨ ਮੇਰੀ ਇੱਕ ਰਿਕੁਐਸਟ ਹੈ ਕਿ ਅਵਾਰਾ ਪਸ਼ੂ ਜਿਹੜੇ ਨੇ, ਦੇਖੋ ਇੰਨੇ ਹੋ ਗਏ ਕਿ ਜਿਹਦਾ ਕੋਈ ਹਿਸਾਬ ਨਹੀਂ। ਉਹ ਲੜਦੇ ਨੇ, ਬੰਦੇ ਮਰ ਜਾਂਦੇ ਨੇ, ਫੈਮਿਲੀ ਮਗਰੋਂ ਤਬਾਹ ਹੋ ਜਾਂਦੀ ਹੈ। ਗੌਰਮੈਂਟ ਸਾਤੋਂ ਕੋਸੈਸ ਲੈਂਦੀ ਹੈ, ਉਹਦਾ ਕੋਈ ਸੁਣਵਾਈ ਨਹੀਂ ਹੁੰਦੀ ਉਹਦੀ, ਨਾ ਕੋਈ ਕਿਸੇ ਨੂੰ ਪੁੱਛਦਾ, ਨਾ ਕੋਈ ਗੱਲ ਨਾ ਬਾਤ। ਹਾਂ, ਅਤੇ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜੇ ਇਸ ਤਰ੍ਹਾਂ ਕਿਸੇ ਦੀ ਵੀ ਕੋਈ ਐਕਸੀਡੈਂਟ 'ਚ ਇੱਦਾਂ ਮੌਤ ਹੁੰਦੀ ਹੈ ਤਾਂ ਗੌਰਮੈਂਟ ਉਹਨੂੰ ਬਣਦਾ ਕੰਪਨਸੇਸ਼ਨ ਜਿਹੜਾ ਬਣਦਾ ਉਹਨੂੰ ਦੇਵੇ।
ਸਰ।
ਮੇਰਾ ਨਾਮ ਹੈ ਸਾਹਿਲ ਵਾਲੀਆ।
ਵਾਲੀਆ ਸਾਹਿਬ, ਕੱਲ ਬਜਟ ਪੇਸ਼ ਹੋਣਾ, ਕੀ ਉਮੀਦਾਂ ਨੇ ਤੇ ਕੀ ਹੋਣਾ ਚਾਹੀਦਾ ਬਜਟ ਦੇ ਵਿੱਚ?
ਪਰ ਅਸੀਂ ਇਹੀ ਚਾਹੁੰਦੇ ਹਾਂ, ਬਜਟ 'ਚ ਛੋਟੇ ਦੁਕਾਨਦਾਰਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਨੂੰ ਥੋੜ੍ਹੀ ਟੈਕਸ ਰਿਬੇਟ ਦਿੱਤੀ ਜਾਵੇ, ਉਹਨਾਂ ਦਾ ਕੁਝ ਬੀਮਾ ਟਾਈਪ ਕੀਤਾ ਜਾਵੇ।
ਦੁਕਾਨਦਾਰ ਦਾ ਜਦੋਂ ਲਾਸ ਹੁੰਦਾ ਨਾ,
ਉਹਨਾਂ ਨੂੰ, ਹਾਂਜੀ, ਉਹਨਾਂ ਦਾ ਇੰਸ਼ੋਰੈਂਸ ਕੀਤਾ ਜਾਵੇ ਤਾਂ ਕਿ ਉਹ ਛੋਟੇ ਵਪਾਰ ਨੂੰ ਪ੍ਰੋਤਸਾਹਿਤ ਕਰ ਸਕਣ, ਨੌਜਵਾਨ ਉਰੇ Punjab 'ਚ ਹੀ ਆਪਣਾ ਕੰਮ ਕਾਰ ਤੋਰ ਸਕਣ।
ਕੀ ਨਾਮ ਹੈ ਜੀ?
ਮੇਰਾ ਨਾਮ ਰਣਵੀਰ ਕੌਰ।
ਰਣਵੀਰ, ਕੱਲ ਬਜਟ ਪੇਸ਼ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕੀ ਉਮੀਦਾਂ ਨੇ, ਕੀ ਹੋਣਾ ਚਾਹੀਦਾ ਇਸ ਬਜਟ ਵਿੱਚ?
ਹਾਂਜੀ। ਜਿਹੜਾ ਕੱਲ੍ਹ ਬਜਟ ਪੇਸ਼ ਕੀਤਾ ਜਾਣਾ ਜੀ, ਮੇਰੇ ਵੱਲੋਂ ਸੁਝਾਅ ਹੈ ਕਿ ਵੱਧ ਤੋਂ ਵੱਧ ਆਪਣੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਜਿਹੜੇ ਗਰੀਬ ਵਰਗ ਨੇ, ਉਹਨਾਂ ਨੂੰ ਸਿਵਲ ਹੋਸਪਿਟਲ ਦੇ ਵਿੱਚ ਵੱਧ ਤੋਂ ਵੱਧ ਫੈਸਿਲਿਟੀਆਂ ਦਿੱਤੀਆਂ ਜਾਣ, ਤਾਂ ਜੋ ਉਹਨਾਂ ਦੇ ਵਿੱਚ ਗਰੀਬੀ ਵਾਲੀ ਰੇਖਾ ਹੈ ਉਹ ਦੂਰ ਹੋ ਸਕੇ। ਵੀ ਇਹ ਬਜਟ ਦੇ ਵਿੱਚ ਮੇਰੇ ਅਕੋਰਡਿੰਗ ਤਾਂ ਇਹ ਵੀ ਸਭ ਫੈਸਿਲਿਟੀਆਂ ਹੋਣੀਆਂ ਚਾਹੀਦੀਆਂ ਨੇ ਜ਼ਰੂਰ।
ਅਰਜਨ ਦੇਵ।
ਅਰਜੁਨ ਜੀ, ਕੱਲ Punjab ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ, ਕੀ ਹੋਣਾ ਚਾਹੀਦਾ ਬਜਟ ਦੇ ਵਿੱਚ?
ਬਜਟ ਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਇੰਡਸਟਰੀ ਨੂੰ ਬਿਜਲੀ ਸਸਤੀ ਹੋਣੀ ਚਾਹੀਦੀ ਹੈ, ਜੋ ਕਿ ਬਾਹਰਲੇ ਸੂਬੇ ਬਿਜਲੀ ਸਸਤੀ ਦੇ ਰਹੇ ਕਿ ਇੱਥੋਂ ਇੰਡਸਟਰੀ ਬਾਹਰ ਜਾ ਰਹੀ ਹੈ, ਉਹਦਾ ਮੁੱਖ ਕਾਰਨ ਹੈ। ਅਤੇ ਬੇਰੁਜ਼ਗਾਰੀ Punjab ਦੇ ਵਿੱਚ ਇਸ ਕਾਰਨ ਫੈਲ ਰਹੀ ਹੈ। Punjab ਦੀ ਇੰਡਸਟਰੀ ਨੂੰ ਬਿਜਲੀ ਸਸਤੀ ਕਰਕੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਜੋ ਕਿ Punjab 'ਚ ਇੰਡਸਟਰੀ ਬਾਹਰ ਨਾ ਜਾਵੇ ਅਤੇ ਬੇਰੁਜ਼ਗਾਰੀ ਖਤਮ ਹੋਵੇ ਅਤੇ ਇੰਡਸਟਰੀਆਂ ਦੇ ਵਿੱਚ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲ ਸਕੇ। ਇੰਡਸਟਰੀ ਬਾਹਰ ਜਾਣ ਦੇ ਕਾਰਨ ਬੇਰੁਜ਼ਗਾਰੀ ਜ਼ਿਆਦਾ ਵੱਧ ਰਹੀ ਹੈ।
ਮੇਰਾ ਨਾਮ ਮਦਨ ਲਾਲ।
ਮਦਨ ਲਾਲ ਜੀ, Punjab ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਕੱਲ, ਕੀ ਲੱਗਦਾ ਕੀ ਹੋਣਾ ਚਾਹੀਦਾ ਬਜਟ ਦੇ ਵਿੱਚ?
ਬਜਟ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਸਰਕਾਰਾਂ ਨੂੰ ਚਾਹੀਦਾ, ਜਿਹੜੀਆਂ ਕੁਛ ਇਹਨਾਂ ਨੇ ਫ੍ਰੀ ਚੀਜ਼ਾਂ ਦੇ ਰਹੇ ਨੇ, ਮੁਫਤਖੋਰੀ ਕਰ ਰਹੇ ਨੇ, ਜਿਹਦੇ 'ਚ Punjab ਦੀ ਨੌਜਵਾਨ ਪੀੜ੍ਹੀ ਔਰ ਉਹਨਾਂ ਦੇ ਹਿੱਤ ਦੀ ਗੱਲ ਨਹੀਂ ਹੈ ਇਹ। ਉਹਨਾਂ ਨੂੰ ਮੁਫਤ ਦੇਣ ਦੀ ਬਜਾਏ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਕਿ ਕਾਮਯਾਬੀ ਮਿਲੇ Punjab ਨੂੰ। Punjab ਖਾਲੀ ਹੋ ਰਿਹਾ ਹੈ, ਕਾਰਨ ਇਹੀ ਹੈ ਵੀ ਗੌਰਮੈਂਟ ਬਜਟ ਪਾਸ ਕਰਦੀ ਹੈ, ਮੁਫਤ ਕਰੀ ਜਾਂਦੀ ਹੈ, ਰੁਜ਼ਗਾਰ ਹੈ ਨਹੀਂ, ਨੌਜਵਾਨ ਬਾਹਰ ਜਾ ਰਹੇ ਨੇ। ਬਜਟ ਦੇ ਵਿੱਚ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਵੀ ਰੁਜ਼ਗਾਰ ਨੂੰ ਪਹਿਲੇ ਨੰਬਰ 'ਤੇ ਰੱਖਿਆ ਜਾਵੇ ਕਿ ਹਰ ਵਿਅਕਤੀ ਨੂੰ ਰੁਜ਼ਗਾਰ ਮਿਲੇ, ਚਾਹੇ ਉਹ ਲੇਬਰ ਦਾ ਹੋਵੇ, ਚਾਹੇ ਉਹ ਪੜ੍ਹੇ ਲਿਖਿਆਂ ਦਾ ਹੋਵੇ, ਰੁਜ਼ਗਾਰ ਬਹੁਤ ਜ਼ਰੂਰੀ ਹੈ। ਇਹ ਫਰੀ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇਹ ਕਣਕ ਵਗੈਰਾ, ਆਟਾ ਵਗੈਰਾ ਸਭ ਬੰਦ ਹੋ ਜੇ, ਰੁਜ਼ਗਾਰ ਦਿਓ। ਬਿਜਲੀ ਮੁਫਤ ਕਰਨ ਦੀ ਬਜਾਏ ਬਿਜਲੀ ਮੁਫਤ ਕਰਨ ਦੀ ਬਜਾਏ ਤਿੰਨ ਰੁਪਏ ਯੂਨਿਟ ਕਰ ਦਿਓ, ਘੱਟੋ ਘੱਟ ਗੌਰਮੈਂਟ ਨੂੰ ਕੁਛ ਤਾਂ ਮਿਲੂ, ਕੁਛ ਤਾਂ ਬਜਟ ਦੇ ਵਿੱਚ ਹਿੱਸਾ ਪਊਗਾ ਨਾ। ਪਰ ਮੁਫਤ ਦੇ ਕੇ ਕੀ ਕਰ ਰਹੇ ਹੋ? ਬੇਰੁਜ਼ਗਾਰੀ ਵੱਧ ਰਹੀ ਹੈ।
ਤੁਸੀਂ ਸੁਣਿਆ ਪ- ਸੰਗਰੂਰ ਦੇ ਲੋਕਾਂ ਨੂੰ, ਸੰਗਰੂਰ ਦੇ ਵਪਾਰੀਆਂ ਨੂੰ ਅਤੇ ਨੌਜਵਾਨਾਂ ਨੂੰ, ਜਿਨ੍ਹਾਂ ਨੇ ਆਖਿਆ ਕਿ Punjab ਸਰਕਾਰ ਦੇ ਵੱਲੋਂ, Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜੋ ਕੱਲ ਬਜਟ ਪੇਸ਼ ਹੋਣਾ, ਉਸ ਤੋਂ ਪਹਿਲਾਂ ਜੋ ਸੰਗਰੂਰ ਦੇ ਲੋਕ ਨੇ ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਜੋ ਰੁਜ਼ਗਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਕਿਸਾਨਾਂ ਦੇ ਜੋ ਐਮਐਸਪੀ ਦੀ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਹੋਰ ਮੁੱਦੇ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਤੇ ਸਿਵਲ ਹਸਪੀਟਲਾਂ ਦੀ ਗੱਲ ਕੀਤੀ ਜਾਵੇ, ਸਰਕਾਰੀ ਹਸਪਤਾਲਾਂ ਦੀ, ਤਾਂ ਉੱਥੇ ਡਾਕਟਰਾਂ ਦੀ ਜੋ ਘਾਟ ਆ ਉਹਨਾਂ ਨੂੰ ਪੂਰਾ ਕੀਤਾ ਜਾਵੇ। ਅਤੇ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਜੋ Punjab ਦੇ ਵਿੱਚ ਫਰੀ ਫਰੀ ਦਾ ਗੇਮ ਖੇਡੀ ਜਾ ਰਹੀ ਆ, ਉਹ ਬੰਦ ਹੋਣੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਲਾਈਟ Punjab ਸਰਕਾਰ ਦੇ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ, ਇਸ ਨੂੰ ਬੰਦ ਕਰਨਾ ਚਾਹੀਦਾ, ਤਿੰਨ ਰੁਪਏ ਯੂਨਿਟ ਕਰ ਦੇਣੀ ਚਾਹੀਦੀ ਹੈ ਤਾਂ ਜੋ ਜੋ Punjab ਦੀ ਸਰਕਾਰ ਆ ਉਸ ਤੇ ਬੋਝ ਨਾ ਪਵੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।